ਸ਼੍ਰੀਮਤੀ ਅਰੁਣਾ ਚੌਧਰੀ ਜਿੰਦਾਬਾਦ। ਸ਼੍ਰੀਮਤੀ ਅਰੁਣਾ ਚੌਧਰੀ ਜਿੰਦਾਬਾਦ। ਸ਼੍ਰੀ ਅਸ਼ੋਕ ਚੌਧਰੀ ਜਿੰਦਾਬਾਦ। Indian National Congress.
Vidhan Sabha ਹਲਕਾ ਦੀਨਾਨਗਰ 'ਚ ਭਾਜਪਾ ਨੂੰ ਲੱਗਾ ਵੱਡਾ ਝਟਕਾ। ਬਲਾਕ ਦੋਰਾਂਗਲਾ ਦੇ ਭਾਜਪਾ ਵੱਲੋਂ ਦੁੱਗਰੀ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਦੀਪਕ ਰਾਜ ਕਾਂਗਰਸ ਪਾਰਟੀ 'ਚ ਹੋਏ ਸ਼ਾਮਿਲ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਬਲਾਕ ਦੋਰਾਂਗਲਾ 'ਚ ਭਾਜਪਾ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਦੁੱਗਰੀ ਤੋਂ ਹਾਲ 'ਚ ਹੀ ਭਾਜਪਾ ਵੱਲੋਂ ਬਲਾਕ ਸੰਮਤੀ ਦੀ ਚੋਣ ਲੜਨ ਵਾਲੇ ਦੀਪਕ ਰਾਜ ਭਾਜਪਾ ਨੂੰ ਅਲਵਿਦਾ ਕਹਿ ਕਾਂਗਰਸ ਪਾਰਟੀ 'ਚ ਸ਼ਾਮਿਲ ਹੋ ਗਏ। ਇੱਥੇ ਜ਼ਿਕਰਯੋਗ ਹੈ ਕਿ ਦੀਪਕ ਰਾਜ ਨੇ ਭਾਜਪਾ ਵੱਲੋਂ ਬਲਾਕ ਸੰਮਤੀ ਦੀ ਚੋਣ ਲੜੀ ਅਤੇ ਢਾਈ ਸੌ ਦੇ ਕਰੀਬ ਵੋਟਾਂ ਪ੍ਰਾਪਤ ਕੀਤੀਆਂ। ਦੀਪਕ ਰਾਜ ਅੱਜ ਆਪਣੇ ਪੰਜਾਹ ਸਾਥੀਆਂ ਸਮੇਤ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ, ਜਿਨ੍ਹਾਂ ਨੂੰ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਿਰੋਪੇ ਪਾ ਕੇ ਸਨਮਾਨਿਤ ਕੀਤਾ।
ਕਿਹੜਾ ਪਿੰਡ ਹੈ ਤੁਹਾਡਾ?
ਦੀਪਕ ਰਾਜ, ਪਿੰਡ ਦੁੱਗਰੀ ਜੀ।
ਜਾਣਕਾਰੀ ਮੁਤਾਬਕ ਕਿ ਤੁਸੀਂ ਹੁਣੇ ਹੁਣੇ ਚੋਣ ਲੜੀ ਹੈ ਬਲਾਕ ਸੰਮਤੀ ਦੀ ਭਾਜਪਾ ਵੱਲੋਂ।
ਹਾਂਜੀ।
ਕੀ ਕਾਰਨ ਆ ਸਰ ਅੱਜ ਨੌਬਤ ਆ ਗਈ ਵੀ ਕਾਂਗਰਸ ਪਾਰਟੀ ਜੁਆਇਨ ਕਰ?
ਕਾਂਗਰਸ ਦੀ ਪਾਰਟੀ ਜੁਆਇਨ ਕਰਨ ਦਾ ਕਾਰਨ ਇਹੋ ਹੀ ਹੈ ਕਿ ਮੈਨੂੰ ਇਹਨਾਂ ਦੇ ਕੰਮ ਵਧੀਆ ਲੱਗਦੇ ਆ ਅਤੇ ਮਤਲਬ ਕੰਮ ਵਧੀਆ ਲੱਗਦੇ, ਇਸ ਕਰਕੇ ਮੈਂ ਕਾਂਗਰਸ ਜੁਆਇਨ ਕੀਤੀ।
ਸਰ, ਕਾਰਨ ਕੋਈ ਨਾ ਕੋਈ ਹੋਏਗਾ ਜਿਹੜੀ ਭਾਜਪਾ ਛੱਡਦੀ ਹੈ ਤੇ ਕਾਂਗਰਸ ਪਾਰਟੀ ਸ਼ਾਮਲ ਹੋਏ।
ਕਾਰਨ ਇਹ ਹੀ ਆ ਵੀ ਇਹਨਾਂ ਦੇ ਕੰਮਾਂ ਕਰਕੇ, ਇਹਨਾਂ ਦਾ ਇਹ ਕਰਕੇ, ਇਹਦੇ ਕਰਕੇ ਮੈਂ ਸ਼ਾਮਲ ਕੀਤੀ ਆ। ਉਹਨਾਂ ਨੂੰ ਛੱਡਿਆ ਤਾਂ ਕਰਕੇ ਕਿ ਉਹਨਾਂ ਨੂੰ ਪਿੰਡ 'ਚ ਕੋਈ ਪਸੰਦ ਘੱਟ ਕਰਦੇ ਨੇ।
ਕਿੰਨੇ ਪਰਿਵਾਰ ਲੈ ਕੇ ਭਾਈ ਹੋਏ ਸ਼ਾਮਲ?
ਸਰ, ਮੈਂ ਚਾਲੀ ਬੰਦੇ ਲੈ ਕੇ ਸ਼ਾਮਲ ਹੋਇਆ।
ਕਾਂਗਰਸ ਪਾਰਟੀ ਨਾਲ ਚੱਲੋਗੇ ਬਾਈ?
ਕਾਂਗਰਸ ਪਾਰਟੀ।
ਇਹ ਜਿਹੜੀਆਂ ਤੁਸੀਂ ਅਹ, ਸੰਮਤੀ ਲੜੀ ਹੈ, ਇਲੈਕਸ਼ਨ ਤੁਸੀਂ ਲੜਿਆ ਬੀਜੇਪੀ ਵੱਲੋਂ, ਕਿੰਨੀਆਂ ਵੋਟਾਂ ਤੁਹਾਨੂੰ ਉੱਥੋਂ ਪਈਆਂ?
ਮੈਂ ਆਪਣੇ ਪਿੰਡੋਂ ਢਾਈ ਸੌ ਵੋਟ ਇਕੱਲੇ ਨੇ ਲਈ ਹੈ।
ਅੱਛਾ।
ਹਾਂਜੀ, ਏਡੇ ਵੱਡਾ ਪਿੰਡ, ਮੈਂ ਢਾਈ ਸੌ ਵੋਟ ਲਈ ਆ। ਕੁਝ ਮੇਰੀਆਂ ਵੋਟਾਂ ਕੱਟੀਆਂ ਵੀ ਗਈਆਂ ਨੇ, ਕਟਾ ਦਿੱਤੀਆਂ ਗਈਆਂ ਇਹਨਾਂ ਪਾਰਟੀਆਂ ਨੇ।
ਕਿਹੜਾ ਜ਼ੋਨ ਕਿਹੜਾ ਤੁਹਾਡਾ?
ਮੈਂ ਇੱਕ ਇੱਕ ਨੰਬਰ ਜ਼ੋਨ ਦੁੱਗਰੀ।
ਦੁੱਗਰੀ ਦੇ ਲੜੇ।
ਹਾਂਜੀ।
ਦੱਸ ਦਿਓ ਅੱਜ ਅਹ, ਕਾਂਗਰਸ ਪਾਰਟੀ ਜੁਆਇਨ।
ਕਾਂਗਰਸ ਪਾਰਟੀ ਅਸੀਂ ਮ- ਇਸ ਕਰਕੇ ਆਏ ਹਾਂ, ਸ਼ੁਰੂ ਤੋਂ ਵੱਡੇ ਵੀ ਸਾਡੇ ਕਾਂਗਰਸ 'ਚ ਸੀ, ਹੁਣ ਵੀ ਅਸੀਂ ਕਾਂਗਰਸ 'ਚ ਹਾਂ। ਆਉਂਦੇ ਆ ਸਰਪੰਚ ਬਦਲ ਜਾਂਦੇ, ਆਪਾਂ ਸ਼ੁਰੂ ਤੋਂ ਹੀ ਕਾਂਗਰਸ 'ਚ ਰਹੇ ਹਾਂ ਤੇ ਅੱਜ ਤੱਕ ਹ- ਫਿਰ ਵੀ ਕਾਂਗਰਸ ਦੇ ਵਿੱਚ ਆ। ਠੀਕ ਹੈ।
ਅੱਜ ਕਾਂਗਰਸ ਪਾਰਟੀ ਵਿੱਚ ਕਾਫੀ ਲੋਕ ਜਿਹੜੇ ਅਹ, ਪਾਰਟੀਆਂ ਛੱਡ ਕੇ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਕਾਂਗਰਸ ਪਾਰਟੀ ਦਾ ਜੋ ਕੰਮ ਕਰਨ ਦਾ ਤਰੀਕਾ, ਖਾਸ ਤੌਰ ਤੇ ਦੀਨਾਨਗਰ ਹਲਕੇ 'ਚ ਜੋ ਅਰੁਣਾ ਚੌਧਰੀ ਆਪਣੇ ਵਰਕਰਾਂ ਦੇ ਨਾਲ ਵਿਚਰਦੀ ਹੈ, ਲੋਕਾਂ ਦੇ ਕੰਮਕਾਰ ਕਰਦੀ ਹੈ, ਹਰ ਇੱਕ ਦੇ ਦੁੱਖ ਸੁੱਖ ਦੀ ਸਾਥੀ ਹੈ, ਤਾਂ ਨੈਚੁਰਲੀ ਪਬਲਿਕ ਨੂੰ ਕੀ ਚਾਹੀਦਾ ਹੁੰਦਾ? ਕੰਮ ਹੀ ਚਾਹੀਦੇ ਆ। ਔਰ ਜਿਹੜੇ ਸਾਡੇ ਇਲਾਕੇ ਦੇ ਲੋਕ ਨੇ, ਉਹ ਕਾਫੀ ਇਸ ਗੱਲ ਤੋਂ ਮੁਤਾਸਰ ਨੇ, ਇੰਪਰੈਸਡ ਨੇ। ਔਰ ਹੁਣ ਵੀ ਤੁਸੀਂ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ 'ਚ ਦੇਖਿਆ ਹੀ ਨਾ ਰਿਜ਼ਲਟਸ ਕਿ ਚਾਰ ਦੀਆਂ ਚਾਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਅਸੀਂ ਜਿੱਤੀਆਂ ਔਰ ਦੋਨੋਂ ਬਲਾਕ ਸੰਮਤੀਆਂ ਮੈਜੋਰਟੀ ਜਿਹੜੀ ਆ ਉਹਦੇ 'ਚ ਕਾਂਗਰਸ ਦੀ ਆਈ ਹੈ। ਉਹਦਾ ਇਹੀ ਕਾਰਨ ਹੈ ਕਿ ਲੋਕ ਪਿਆਰ ਕਰਦੇ ਨੇ, ਅਸੀਂ ਲੋਕਾਂ ਦੇ ਕੰਮ ਕਰਦੇ ਹਾਂ। ਔਰ ਇਹ ਤੇ ਬੜੀ ਮੇਰੇ ਹਿਸਾਬ ਨਾਲ ਵੀ ਬੜੀ ਹੈਰਾਨੀਜਨਕ ਅੱਜ ਦੀ ਡਿਵੈਲਪਮੈਂਟ ਹੈ ਕਿ ਆਪਣੇ ਆਪ ਹੀ ਇਹ ਮੁੰਡਾ ਦੀਪਕ ਇਹਨਾਂ ਦਾ ਨਾਂ ਆ, ਇਹਨੇ ਹੁਣੇ ਰੀਸੈਂਟਲੀ ਅਜੇ ਚੌਦਾਂ ਤਰੀਕ ਨੂੰ ਵੋਟਾਂ ਪਈਆਂ ਨੇ ਹਾਰਡਲੀ। ਅੱਜ ਕਿੰਨੀ ਤਰੀਕ ਹੋਈ ਹੈ ਜੀ? ਅੱਜ ਅੱਜ ਛੱਬੀ ਛੱਬੀ ਤਰੀਕ ਹੋਈ ਹੈ ਤੇ ਬਾਰਾਂ ਦਿਨ ਹੋਏ ਸਾਰੇ। ਤੇ ਬਾਰਾਂ ਦਿਨ ਪਹਿਲਾਂ ਇਹ ਮੁੰਡਾ ਬੀਜੇਪੀ ਦੀ ਟਿਕਟ ਦੇ ਉੱਤੇ ਇਲੈਕਸ਼ਨ ਫਾਈਟ ਕਰਦਾ ਪਿਆ ਦੁਗਰੀ ਜ਼ੋਨ ਤੋਂ ਔਰ ਢਾਈ ਸੌ ਦੇ ਕਰੀਬ ਇਹਨੇ ਵੋਟਾਂ ਲਈਆਂ ਨੇ। ਇਹ ਵੀ ਨਹੀਂ ਗੱਲ ਵੀ ਕੋਈ ਛੋਟੀ ਮੋਟੀ ਗੱਲ ਹੈ, ਢਾਈ ਸੌ ਵੋਟ ਲੈਣੀ ਬਹੁਤ ਕੋਈ ਛੋਟੀ ਗੱਲ ਨਹੀਂ ਹੈ। ਔਰ ਅੱਜ ਇਹ ਸਾਨੂੰ ਜੁਆਇਨ ਕਰ ਰਿਹਾ। ਮੈਂ ਕਹਿੰਦਾ ਅਰੁਣਾ ਚੌਧਰੀ ਬਹੁਤ ਖੁਸ਼ਕਿਸਮਤ ਹੈ ਔਰ ਮੈਂ ਸਮਝਦਾ ਇਲਾਕੇ ਦੇ ਲੋਕ ਵੀ ਖੁਸ਼ਕਿਸਮਤ ਨੇ ਜਿਹੜਾ ਇੰਨਾ ਅੱਛਾ ਰਿਸਪੌਂਸ ਦੇ ਰਹੇ ਨੇ। ਔਰ ਮੈਂ ਸਮਝਦਾ ਕਿ ਇਸੇ ਤਰ੍ਹਾਂ ਹੀ ਜੇ ਸਪੀਡ ਨਾਲ ਚੱਲਦੇ ਰਹੇ, ਜਿਵੇਂ ਅੱਜ ਹੀ ਮੈਂ ਇੱਕ ਕਿਸੇ ਨੇ ਮੈਨੂੰ ਹੁਣੇ ਹੀ ਵੀਡੀਓ ਦਿਖਾਈ ਹੈ, ਉਹਦੇ 'ਚ ਉਹਨਾਂ ਨੇ ਐਨਾਲਿਸਿਸ ਕਰਕੇ ਦੱਸਿਆ ਕਿ ਅਰੁਣਾ ਚੌਧਰੀ ਦੇ ਮੁਕਾਬਲੇ ਵਿੱਚ ਜਿੰਨੇ ਆਪਣੇ ਆਪ ਨੂੰ ਸੈਲਫ ਸਟਾਈਲਡ ਹਲਕਾ ਇੰਚਾਰਜ ਕਹਿੰਦੇ ਨੇ ਵੱਖ-ਵੱਖ ਪਾਰਟੀਆਂ ਵਾਲੇ, ਨਾਂ ਤੇ ਮੈਂ ਕਿਸੇ ਦਾ ਕੀ ਲੈਣਾ, ਸਭ ਨੂੰ ਪਤਾ ਹੀ ਹੈ, ਕਿਸੇ ਨੇ ਆਪਣਾ ਪਿੰਡ ਨਹੀਂ ਜਿੱਤਿਆ। ਇਹ ਸੰਮਤੀ ਦੇ ਇਲੈਕਸ਼ਨਾਂ ਦੇ ਵਿੱਚ ਆਪਣਾ ਪਿੰਡ ਨਹੀਂ ਜਿੱਤ ਸਕੇ ਜਿੱਥੋਂ ਜਿਹੜਾ ਉਹਨਾਂ ਦਾ ਜੱਦੀ ਪਿੰਡ ਹੈ। ਜਦ ਕਿ ਅਰੁਣਾ ਚੌਧਰੀ ਆਪਣੇ ਵਾਂਖੇ ਪਿੰਡ ਦੇ ਵਿੱਚੋਂ ਜਿਹੜੀ ਆਪਣਾ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਹੈ ਉਹ ਲਗਭਗ ਸਾਢੇ ਪੰਜ ਸੌ ਤੋਂ ਜ਼ਿਆਦਾ ਵੋਟਾਂ ਦੇ ਫਰਕ ਨਾਲ ਜਿੱਤੀ ਹੈ ਔਰ ਜਿਹੜੀ ਸੰਮਤੀ ਹੈ ਉਹ ਸਾਢੇ ਚਾਰ ਸੌ ਦੇ ਤੋਂ ਅਬਵ ਵੋਟਾਂ ਲੈ ਕੇ ਉਹ ਜਿੱਤੀ ਹੈ। ਇੱਕ ਪਾਸੇ ਸਾਰੀਆਂ ਪਾਰਟੀਆਂ ਦਾ ਟੋਟਲ ਕਰ ਲਓ ਤੇ ਇੱਕ ਪਾਸੇ ਇਕੱਲੇ ਕਾਂਗਰਸ ਦਾ ਕਰ ਲਓ, ਅਸੀਂ ਤਾਂ ਵੀ ਉਹਨਾਂ ਨਾਲੋਂ ਅੱਪ ਹਾਂ। ਇਹ ਦੱਸਦਾ ਕਿ ਅਰੁਣਾ ਚੌਧਰੀ ਦੇ ਕੰਮ ਕਰਨ ਦਾ ਤਰੀਕਾ ਬਹੁਤ ਅੱਛਾ ਔਰ ਸਾਰੇ ਲੋਕੀ ਇਹਨੂੰ ਪਿਆਰ ਕਰਦੇ ਨੇ, ਇਹ ਉਹਨਾਂ ਨੂੰ ਪਿਆਰ ਕਰਦੀ ਹੈ।
ਕੀ ਲੱਗਦਾ ਬਾਊ ਜੀ, ਜਿੱਦਾਂ ਅ, ਲੋਕੀ ਹੁੰਮ ਹੁਮਾ ਕੇ ਕਾਂਗਰਸ ਪਾਰਟੀ ਨਾਲ ਜੁੜਦੇ ਪਏ ਆ, ਜਿਹੜਾ ਪੰਜਾਹ ਹਜ਼ਾਰ ਵੋਟਾਂ ਦਾ ਭਰਮ ਸੀ ਉਹ ਨਿਕਲੇਗਾ ਦੋ ਹਜ਼ਾਰ ਸਤਾਈ 'ਚ ਜੀ?
ਇਹ ਤੇ ਪਿਛਲੇ ਪਾਸੇ ਬੋਲਦੇ ਪਏ ਨੇ ਮੇਰੇ, ਇਹ ਲੋਕੀ ਆਲਰੇਡੀ ਤਿਆਰ ਹੋਏ ਫਿਰਦੇ ਨੇ ਸਾਡੇ ਵੋਟਰ ਸਪੋਰਟਰ।
ਨਹੀਂ, ਤੁਸੀਂ ਦੱਸੋ ਜੀ।
ਇਹ ਸਿੰਪਟਮ ਇਹੋ ਹੀ ਨਾ ਕਿ ਪਿਛਲੀ ਵਾਰੀ ਦੇਖੋ ਜਿਹੜੇ ਆਪਣੇ ਆਪ 'ਚ ਬੜਾ ਗੁਮਾਨ ਤੇ ਅਭਿਮਾਨ ਕਰਦੇ ਸੀ ਕਿ ਮੈਨੂੰ ਜੀ ਪੰਜਾਹ ਹਜ਼ਾਰ ਵੋਟਾਂ ਪਈਆਂ, ਪਾਰਲੀਮੈਂਟ ਦਾ ਇਲੈਕਸ਼ਨ ਆਇਆ ਤੇ ਉਹਦੇ 'ਚ ਰਹਿ ਗਈਆਂ ਸਤਾਈ ਹਜ਼ਾਰ, ਲਗਭਗ ਅੱਧੀਆਂ ਅੱਧੀਆਂ ਉੱਡ ਗਈਆਂ। ਤੇ ਹੁਣ ਸੰਮਤੀ ਦੇ ਵਿੱਚ ਰਹਿ ਰਹਿੰਦੀਆਂ ਖੁੰਦੀਆਂ ਉੱਡ ਗਈਆਂ। ਤੇ ਅੱਜ ਜਿਸ ਤਰ੍ਹਾਂ ਸਾਨੂੰ ਇਹ ਮਿਹਰਬਾਨੀ ਹੈ ਦੀਪਕ ਦੀ, ਜਿਵੇਂ ਇਹ ਢਾਈ ਸੌ ਵੋਟ ਬੀਜੇਪੀ ਦੀ ਸਿੱਧੀ ਸਾਨੂੰ ਜੁਆਇਨ ਕਰ ਗਈ ਹੈ ਬਾਰਾਂ ਦਿਨਾਂ 'ਚ ਹੀ, ਤੇ ਜੇ ਇਹੋ ਹੀ ਸਪੀਡ ਚੱਲਦੀ ਰਹੀ ਤਾਂ ਫਿਰ ਤੇ ਤੁਸੀਂ ਆਪੇ ਹੀ ਹਿਸਾਬ ਲਾ ਲਓ ਕਿੱਥੇ ਕੁ ਜੀ ਜਾ ਕੇ ਬ੍ਰੇਕ ਲੱਗੂਗੀ।
ਅਸੀਂ ਬਹੁਤ ਬਹੁਤ ਸ਼ੁਕਰ ਕਰਦੇ ਹਾਂ। ਇਸ ਉਹ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਸਾਡੇ ਤੇ ਮਿਹਰ ਰੱਖੇ। ਅਭਿਮਾਨ ਕੋਈ ਨਹੀਂ, ਅਸੀਂ ਆਪਣੇ ਇਲਾਕੇ ਨੂੰ ਨਤਮਸਤਕ ਹਾਂ, ਸਿਰ ਝੁਕਾ ਕੇ ਆਪਣੇ ਵੋਟਰਾਂ ਦਾ ਸਨਮਾਨ ਕਰਦੇ ਹਾਂ, ਜਿਹੜੇ ਸਾਨੂੰ ਇੰਨਾ ਪਿਆਰ ਕਰਦੇ ਆ ਔਰ ਇੰਨਾ ਸਾਥ ਦਿੰਦੇ ਆ।